ਦੇ ਸਾਨੂੰ ਚਿੱਟੀ ਅੱਖ ਵਾਲਾ।
ਚਿੱਟੀ ਅੱਖ।
ਹੈ।
ਵੇਚ ਦੇ ਕਹਿੰਦਾ।
ਓਏ ਆਹ ਗੱਲ ਕਿਉਂ ਫਸਾਤਾ ਦਾ?
ਆਪੇ ਫਸਾ ਲੈਂਦੀ ਇਹ, ਬਸ ਇੱਥੇ ਖੜਦੀ ਹੈ।
ਬਾਈ, ਕੀ ਮੰਗਦਾ ਦਾ?
ਕੀ ਹਾਲ?
ਓਏ ਆ ਬਚੇ ਦਾ।
ਪਤਾ ਨਹੀਂ, ਨਾਲ ਹੀ ਦੇਊ।
ਲੈ ਆਲਾ ਕੱਲੀ ਲੈਣ ਵਾਲਾ ਇਹਦੇ ਬੱਚੇ ਦੋ ਕਿੱਥੋਂ ਲੂ?
ਕੱਲਾ ਨਹੀਂ।
ਗੁੰਜਾਇਸ਼ ਤਾਂ ਕੱਲੀ ਦੀ ਐ।
12,000 ਰੁਪਏ ਮੰਗਿਆ।
ਜੋੜੇ ਦਾ।
ਨਾਲੇ ਚਿੱਟੀਆਂ ਅੱਖਾਂ ਦੀ ਆ।
ਦੇ ਦੇ ਫਿਰ, ਕੁਛ ਨਹੀਂ ਹੁੰਦਾ।
ਉਹ ਯਾਰ, ਚਿੱਟੀਆਂ ਅੱਖਾਂ ਦੀ ਲਊ ਵਾਲਾ, ਮਾੜੀ ਕਿਉਂ ਲਊ?
ਕਿੰਨਾ ਮੰਗਿਆ? 12।
ਲੈ ਸਾਈ ਕੱਢ ਬਈ।
12
ਮੈਂ 12 ਦੀ ਕਿਹੜਾ ਲੈਣ ਲੱਗ ਰਿਹਾ?
ਨਹੀਂ, ਆਪਾਂ ਇੰਨਾ ਮਹਿੰਗਾ ਲੱਗਾ।
ਉਹ ਮੈਂ ਲੈ ਕੇ ਦਊਂ।
ਉਰੇ ਆ ਜਾ, ਤੈਨੂੰ ਪਤਾ ਨਾ।
ਦੇਖ ਜੀ।
ਹੋਰ ਕਿੰਨੇ ਦਾ ਦੇਣਾ ਹੈ?
ਦੇਣੀ ਨਹੀਂ।
ਹੈਂ?
ਦੇਣੀ ਨਹੀਂ।
ਹੋਰ ਕਿੰਨੇ ਦਾ?
ਬਾ ਮਾਨਤਾਨ ਹੋਊ 12 ਚੋਂ।
6 ਦਾ ਦੇ ਦੇ।
ਨਹੀਂ ਨਹੀਂ ਰਾਜੂ।
6.5 ਦਾ, 7 ਦਾ ਦਿੰਨੇ, ਜ਼ਿਆਦਾ ਭਕਾਈ ਨਹੀਂ ਮੈਂ ਕਰਦਾ।
ਬਾ ਤੈਨੂੰ ਦੱਸਿਆ ਮਾਨਤਾਨ।
ਬਾ ਫੇਰ ਰੱਖ ਲੈ।
ਠੀਕ ਹੈ ਜੀ।
ਕਾਹਨੂੰ ਮਾਨਤਾਨ ਕਰਾਉਣਾ ਹੈ? ਮਾਨਤਾਨ ਦੀ ਲੋੜ ਹੀ ਨਹੀਂ। ਆ ਜਾ, ਬੋਲਾ ਨਾ ਬਣ, ਇੱਕ ਰੱਖ ਲੈ, ਇੱਕ ਵੇਚ ਲੈ।
ਹਾਂ।
ਉਹ ਪਾਲ ਲੂਗਾ ਵਿਚਾਰਾ।
ਪਾਲੂਗਾ, ਆਪਾਂ ਪਾਲਣ ਨੂੰ ਦੇ ਦਿੰਨੇ ਆ।
ਓਏ ਲਵੇ ਆ ਜਾ ਲਾਣੇਦਾਰ, ਇਹਨੂੰ ਕੱਢ ਕੇ ਪਹਿਲਾਂ ਪਸੰਦ ਕਰਾ।
ਹਾਂ, ਕਰ ਚੈੱਕ ਕਰੋ ਜੀ।
ਮੈਂ ਤਾਂ ਇੰਨੇ ਯਕੀਨ ਆ ਯਾਰ, ਇਹੀ ਚਾਲ ਦਾ ਮੈਂ ਤਾਂ ਜਾਣਦਾ ਨਹੀਂ ਕੁਛ ਇਹਦੇ ਬਾਰੇ।
ਇਹ ਪਤਾ ਨਹੀਂ ਗੁਰੂ ਉੱਥੇ ਫਸਾਉਂਦੀ ਹੈ ਸਰ।
ਪਹਿਲੀ ਵਾਰ ਬੱਕਰਾ ਲੈਣੇ ਆਪਾਂ, ਬੱਕਰਾ ਇਹ ਬੱਕਰੀ।
ਸਿੰਘ ਨਾ ਤੋੜਦੀ।
ਮੇਮਣੀ ਐ।
ਹਾਂ, ਪਹਿਲੀ ਵਾਰ ਲੈਣਾ ਰਾਜੂ ਤੇਰੇ ਵਿਸ਼ਵਾਸ ਤੇ। ਤੇਰੀਆਂ ਵੀਡੀਓ ਦੇਖ ਕੇ ਤੈਨੂੰ ਭਾਲਿਆ ਪਹਿਲਾਂ ਮੈਂ।
ਉਹ ਵੀਡੀਓ ਤਾਂ ਮੇਰਾ ਦੁਨੀਆ ਬਣਾਉਂਦੀ, ਅਸੀਂ ਬਣਾ ਲਈਏ ਤਾਂ।
ਉਹ ਚਿੱਟੀਆਂ ਅੱਖਾਂ ਦੀ ਆ।
ਇਹ ਚਿੱਟੀ ਅੱਖ ਦਾ ਮਿਲਦਾ ਨਹੀਂ ਛੇਤੀ ਬਾਜ਼ਾਰ 'ਚ।
ਠੀਕ ਹੈ ਫਿਰ ਤੂੰ ਕਰ ਲੈ ਗੱਲ।
ਇਹ ਬਾਜ਼ਾਰ 'ਚ ਤੇ ਕਿਤੇ ਟੋਲ ਨਹੀਂ।
ਇਹਨਾਂ ਦਾ ਬਕਾਇਆ ਉਹਨਾਂ ਦਾ।
ਇੱਕੇ ਗੱਲ 'ਚ ਨਿਬੇੜੂੰਗਾ, ਨਿਬੜਦਾ ਇਹ ਨਿਬੜਦਾ, ਨਹੀਂ ਨਿਬੜਦਾ ਨਾ ਸੀ। ਤੇ ਇੱਥੋਂ ਹੀ 200 ਲੈਣਾ, ਇੱਥੋਂ ਵੀ ਲੈ, ਮੈਂ ਤਾਂ ਪਤਾ ਬਹੁਤੇ ਤਾਂ ਪੈਸੇ ਲੈਂਦਾ ਨਹੀਂ ਮੈਂ। ਹੋਰਾਂ ਕਰ ਛੋਟੇ ਭਾਈ ਹੱਥ।
ਲੈ।
ਛੱਡ ਦੇ ਨੂੰ ਬੱਚੇ ਨੂੰ ਬਸ, ਹੁਣ ਵੇਚਤਾ, ਬਹੁਤੀਆਂ ਹੀ ਗੱਲਾਂ ਨਾ ਕਰੀ।
ਕੱਚਾ ਰੇਟ ਨਾ ਲਾਈ।
ਇਮਾਨਦਾਰੀ ਤੋਂ ਕੱਚਾ ਰੇਟ ਲਾਉਂਦਾ, ਪੂਰਾ 8 ਦਾ ਵੇਚਤਾ।
ਨਹੀਂ ਜੀ।
ਦਾ
ਫੇਰ ਰਹਿਣ ਦੇ ਰਾਜੂ, ਰਾਜੂ
ਨਹੀਂ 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 ਨਹੀਂ
ਉਹ ਮੰਨ
ਰਹਿਣ
ਨਹੀਂ ਨਹੀਂ
ਜੀ।
ਦੇ, ਇੰਨਾ ਲਾਉਣੇ ਨਹੀਂ ਆਪਾਂ।
ਨਹੀਂ ਨਹੀਂ ਰਾਜੂ, ਨਹੀਂ।
ਨਾ ਮੰਨ ਜੀ।
ਨਹੀਂ।
ਉਹ ਲਾਉਣੇ ਵੀ ਨਹੀਂ ਆਪਾਂ ਤੋਂ ਵੱਧ, ਰਹਿਣ ਦੇ।
ਨਹੀਂ, ਪੂਰੇ 10 ਦੀ ਦੇ ਦੂੰਗਾ ਯਾਰ, ਲੈ ਜਾ, ਲੈ ਜਾ, ਪੂਰੇ 10 ਦੀ।
ਨਹੀਂ ਨਹੀਂ,
ਖੜ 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 ਲੈ ਅੰਦਰ ਖੜ।
ਪੂਰੇ 10 ਦੀ ਲੈ ਜਾ ਹੁਣ।
ਉਹ ਇਹਨਾਂ ਕੋਲੇ ਨਹੀਂ ਆਪਣੇ, ਇਹਦਾ ਕੀ ਹੈ
ਖੜ ਜਾ ਯਾਰ, ਉਹ ਏਟੀਐਮ ਚੋਂ ਕਢਾ ਲਈ।
ਨਹੀਂ ਨਹੀਂ,
ਪੂਰੇ 10 ਦੀ ਲੈ ਜਾ ਬਸ, ਹੁਣ ਨਾ ਬਸ।
ਮੈਂ
ਉਹ ਬੋਲਾ ਕਿਉਂ ਹੋ ਗਿਆ?
ਨਹੀਂ, ਪੂਰੇ 10 ਦੀ ਲੈ ਜਾ।
ਤਾਂ ਤੈਨੂੰ 7 ਤੱਕ ਦਾ ਕਹਾ ਕੇ 7 ਤੱਕ ਦਿੰਦਾ, ਠੀਕ ਹੈ, ਨਹੀਂ ਮਰਜ਼ੀ ਦੀ।
ਨਹੀਂ ਬਈ, ਨਹੀਂ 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 ਨਹੀਂ, ਪੂਰੇ 10 ਦੀ ਲੈ ਜਾ।
ਹੈ? ਜਾਂ 200 ਉੱਤੇ ਹੋ ਗਈ।
ਨਹੀਂ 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 ਰਾਜੂ, ਮੰਨ ਮੇਰੀ ਗੱਲ।
8.5 ਦੀ ਦੇਣੀ ਹੈ?
ਨਹੀਂ।
ਫੜਾ ਰਾ ਪੈਸੇ।
ਨਹੀਂ,
ਓ ਜਾ ਪਰੇ, ਤੇਰਾ ਦਿਮਾਗ ਹੱਲ ਜੇ।
ਰਹਿਣ ਦੇ, ਰਹਿਣ ਦੇ, ਰਹਿਣ ਦੇ, ਬਸ ਬਸ ਰਾਜੂ।
8.5 ਦੀ ਥੋੜੀ ਹੈ ਇਹ।
ਨਹੀਂ ਨਹੀਂ,
ਓਏ ਬਸ ਰਾਜੂ, ਰਹਿਣ ਦੇ।
ਖੜ ਜਾ।
ਪੂਰੇ 10 ਦੀ।
ਐ ਨਹੀਂ ਲੁੱਟ ਮਾਰਨ।
ਸੌ ਪਾ ਕੇ ਨਹੀਂ ਸੌਦੇ ਬਣਦੇ ਹੁੰਦੇ।
ਐ ਸੌਹਾਂ ਕਮਾਉਣਾ ਤੂੰ ਤਾਂ।
ਸੌਹਾਂ ਪਾ ਕੇ ਨਹੀਂ ਸੌਦੇ ਬਣਦੇ ਹੁੰਦੇ।
ਉਹ ਪੱਠ ਵੀ ਦੇਖ ਲਈ।
ਲੈ।
ਕੋਈ ਨਹੀਂ, ਹੋਰ ਲੈਣਾ ਰਾਜੂ, ਕੋਈ ਨਹੀਂ, ਰਹਿਣ ਦੇ। ਉਹ ਅੰਨ ਪਾਣੀ ਨਹੀਂ ਆਪਣੇ ਹੈਗਾ।
ਅੱਖ ਚਿੱਟੀ ਐ, ਸੋਹਣੀ ਐ ਵੀ।
ਓਏ ਅੰਨ ਪਾਣੀ ਨਹੀਂ ਉਹਦਾ, ਉਹ ਰੇਟ ਤੇ ਨਹੀਂ ਆਉਂਦਾ ਵੈਸੇ।
ਬਸ ਦੇ ਦੇ, 8.5 ਦੀ ਹੋ ਗਈ, ਦੇ ਦੇ
ਨਹੀਂ ਨਹੀਂ ਰਾਜੂ, ਨਹੀਂ।
ਉਹ ਚੱਲ ਲਿਖਾਈ ਇਹ ਕਰਾ ਦੇਣਗੇ।
ਦੇ ਦੇ।
ਨਹੀਂ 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 ਨਹੀਂ, 9.5 ਦੀ ਦੇ ਦੇ, ਲੈ ਜਾ ਬਸ, ਹੁਣ ਮੈਂ ਵੀ ਦੇਣੀ ਆ।
8.5 ਦੀ।
ਰਾਜੂ, ਤੂੰ ਵੱਧ ਨਾ ਪੈਸਾ ਲਾਈ, ਨਹੀਂ ਦਿੰਦਾ ਤੂੰ ਵੱਧ।
9.5 ਦੀ ਲੈ ਜਾ ਬਸ, ਫਿਰ ਰਹਿਣ ਦੇ।
ਉਹ ਮੰਨਦਾ ਨੀ, ਉਹ ਨਹੀਂ ਮੰਨਦਾ।
ਮੈਂ ਤਾਂ ਅਸਲ ਇਹ ਜੋੜਾ ਵੇਚੂ ਪਰ।
ਉਹ ਯਾਰ 8.5 ਤੋਂ ਵੱਧ ਮੰਨਦਾ ਹੀ ਨਹੀਂ ਜਦੋਂ।
ਹੁਣ ਹੱਥੋਂ ਹੱਥੋਂ ਲੱਗ ਗਿਆ।
ਨਹੀਂ, ਬਸ ਫਿਰ ਠੀਕ ਆ।
ਬਸ ਤੈਨੂੰ ਬਚਦਾ ਹੁਣ ਬਹੁਤ ਕੁਛ ਬਚ।
ਉਹ ਨਹੀਂ ਨਹੀਂ, ਸਹੀ ਆ।
ਕਿਉਂ ਕਮਲਾ ਹੋ ਗਿਆ?
ਉਹ ਲਿਖਾਈ ਕਰਾ ਦੇਣਗੇ, ਹੁਣ ਵੇਚ।
ਉਹ ਨਹੀਂ,
ਗਾਹਕ ਤੇ ਬੈਰੀ ਆਉਂਦਾ ਬੁੱਚਲ ਸਿਆਣਾ ਉਹ ਹੁੰਦਾ।
ਕੋਈ ਗੱਲ ਨਹੀਂ, ਕੋਈ ਗੱਲ ਨੀ।
ਰਹਿਣ ਦੇ ਰਾਜੂ,
ਗੱਲ ਸੁਣ, ਤੂੰ ਲਿਖਿਆ ਹੀ ਦੋਏ ਪਾਸੋਂ ਕਰਾ ਦੀ 9 ਦੀ ਹੋ। ਚੱਕ ਐ ਬੋਲਾ ਹੋ ਗਿਆ।
ਲਿਖਾਈ ਆਪੋ ਆਪਣੀ ਦੇ ਦੇਣੇ
ਸਾਰੇ ਪਾਸੇ ਸਾਰੇ ਪਾਸੇ ਉਹ ਕਰਦਾ ਤੂੰ ਸਾਰੇ ਪਾਸੇ ਹੀ।
ਲਿਖਾਈ ਆਪੋ ਆਪਣੀ।
ਮੈਂ ਲੁੱਟ ਮਾਰ ਲਈ।
ਲੈ ਤੇਰੇ ਮਾਨ ਧਾਣਾ ਲੈ ਜਾ,
ਮੇਰਾ ਨਾ ਕਰ, ਉਹਨਾਂ ਦਾ ਕਰ। ਸਾਡਾ ਕਿੰਨਾ ਕੁ ਕਰੇਗਾ ਤੂੰ?
ਲੈ ਜਾ ਫਿਰ
ਅਸੀਂ ਨਾ ਕਰਾਈਏ, ਆ ਤਾਂ ਰੋਟੀ ਲੈਣੀ ਹੈ ਥੋਤੋਂ ਕਹਿ ਕੇ। ਦੇ ਬਾਬਾ ਜਿੰਨੇ ਕੁ ਪੈਸੇ ਨੇ, ਬਾਕੀ ਕਢਾ ਕੇ ਲਿਆ ਪੈਸੇ। ਸੌਦਾ ਕਰਕੇ ਸਾਈ ਇਹਨੂੰ ਬੰਨ ਕੇ ਖੜਾ ਜਾ। ਮੈਂ ਉਹਦਾ ਰੋਟੀ ਲੈ ਕੇ ਤੋਂ ਗਾਹਾਂ ਤੁਰਾਂ ਨਹੀਂ ਤੇ ਇੱਥੋਂ ਤੁਰਾਂ, ਫਿਰ ਤੁਸੀਂ ਕਹਿ ਲੋ ਝਗੜਦੇ ਰਹੋ।
ਤੂੰ ਇੱਥੇ ਕੱਢਦਾ ਦੇਣਗੇ ਨਾ।
ਓਏ ਕੱਢਣਗੇ ਨਹੀਂ, ਇਹਦੇ ਗੂਗਲ ਪੇ ਚ ਕਰਦੇ ਸਿੱਧੀ।
ਕਰਦੇ।
ਮੈਂ ਕਰਨ ਨਹੀਂ ਜਾਂਦਾ ਗੂਗਲ ਪੇ ਨਹੀਂ ਅੱਜ ਨਹੀਂ
ਅਸੀਂ ਕਰਨ ਜਾਂਦੇ ਕਰਾ ਦਿੰਦੇ ਆ।
ਕਿਸੇ ਮੁੰਡੇ ਤੋਂ ਕਰਾ ਦੇ ਘਰੋਂ। ਲੈ ਬਾਈ 2 3 4000 ਕਿੰਨੇ ਰਹਿ ਗਏ?
ਪੰਜ ਰਹਿ ਗਿਆ।
5 ਗੂਗਲ ਪੇ ਕਰਾ ਦੇ, ਖਰਚੇ ਨੂੰ ਰੱਖ ਲੈ।
ਗੂਗਲ ਪੇ ਜੇ ਕਰ ਲੇਗਾ, ਜਾਣਦਾ ਤਾਂ ਕਰ ਲਾ।
ਹੈਗਾ ਪਾਸਪੋਰਟ ਵੜਦਾ ਯਾਦ ਬਸ ਫਿਰ ਕਰ, ਤੂੰ ਆਪ ਹੀ ਕਰ ਲਾ।
ਪਾਸਪੋਰਟ ਵੀ ਦੇ ਦੇਣਾ। ਮੈਂ ਜਾਣਦਾ ਨਹੀਂ ਨਾ, ਆਪਾਂ ਤੂੰ ਕਿੱਥੇ।
ਲੈ ਵੀਰੇ ਯਾਰ ਕੋਈ ਬੰਦਾ ਕਰ ਲੋ। ਲੈ ਕਰਦਾ, ਲੈ ਕਰ, ਲੈ ਕਰ, ਕਰ ਲੋ, ਕਰ ਲੋ।
ਕਰ ਦੇ ਉਹ ਮੰਗੇ। ਲੈ ਆਪਾਂ ਗੱਲ ਕਰ ਲੈ। ਹੋਰ ਆ ਪੁੱਛਦਾ ਪੜਦਾ ਪੜਦਾ ਹੀ ਹੁੰਦਾ। ਬਸ ਹੁਣ ਇਮਾਨਦਾਰੀ ਦਾ ਹੱਕ ਹਲਾਲ ਦਾ ਸੌਦਾ ਕਰਾਂਗੇ। ਕਿਉਂ ਇੱਕ ਦਿਨ ਦਾ ਤਾਂ ਖੇਡ ਨਹੀਂ ਵੀ ਇੱਥੇ ਕਰਕੇ ਮਦਾਰੀ ਵਾਲਾ ਤਮਾਸ਼ਾ ਭੱਜਾਂਗੇ। ਤੀਏ ਦਿਨ ਤੇਰੇ ਵਰਗਾ ਬਾਂਹ ਫੜ ਲੂ। ਰੋਜ਼ ਮਿਲਣਾ ਪਬਲਿਕ ਨੂੰ। ਇਹ ਰੱਬ ਦੀਆਂ ਰੂਹਾਂ ਨੇ, ਕੋਈ ਮੇਰੀ ਕੱਲੀ ਰੂਹ ਨਹੀਂ ਵੀ ਮੈਂ ਹੀ ਮਾਂ ਨੇ ਹੀਰਾ ਜੰਮਿਆ, ਸਾਰੇ ਹੀਰੇ ਨੇ। ਬਾਬੇ ਉਰੇ ਆ, 11,000 ਦੀ ਦਿੰਨੇ।
ਬਾਈ ਲਈ
ਲੈ ਪਰਾਂ ਨੂੰ ਮੂੰਹ ਕਾਹਤੋਂ ਕਰਦਾ?
ਜਦੋਂ ਹੁੰਦੀ ਨਹੀਂ ਆਪਣੀ।
ਬਸ ਫਿਰ ਜਿੱਥੇ ਤੂੰ ਅੜੀਆਂ ਕਰਦਾ ਨਾ, ਮੈਨੂੰ ਪਤਾ ਤੇਰੀ ਅੜੀ ਦਾ।
ਹਾਂ ਹਾਂ ਹਾਂ
ਉਹਦਾ ਹੱਥ ਖੋਲ। ਮੈਂ ਕਹਿੰਦਾ ਮੈਥੋਂ ਬੜਾ ਤੂੰ ਐਵੇਂ ਇੱਥੇ ਡੀਪੇ ਆਪਾਂ ਭਾਈ ਭਾਈ ਮਰ ਜਾਂਗੇ ਲੜ ਕੇ।
ਹਾਂ ਹਾਂ ਹਾਂ, ਦੱਸ ਦੇ।
ਪੂਰੀ 12 ਦੀ ਮਾ ਹੋ ਗਈ 12.5 ਦੀ।
ਲਾਈ ਹੁੰਦੀ ਹੈ। ਉਹ ਨਹੀਂ, ਓਏ ਨਹੀਂ ਹੁੰਦੀ ਯਾਰ, ਉਹ ਨਹੀਂ ਹੁੰਦੀ ਯਾਰ।
ਚੁੱਪ ਪੱਤ ਖੋਲਾ ਖੋਲ ਕਿੱਥੇ। ਚੁੱਪ ਕਰ ਬਸ
ਉਹ ਯਾਰ ਉਹੀ ਗੱਲ ਵਿੱਚ ਯਾਰ
ਬਸ।
ਨਹੀਂ ਹੁੰਦੀ।
ਲੈ
ਰਾਜੂ ਐਲਾ ਧੱਕਾ ਨਾ ਕਰੇ।
ਪੱਠ ਵੀ ਦੇਖਾ, ਖੀਰੀ ਪੱਠ ਆ ਬੰਦਾ ਦੇ। ਪੱਠ ਦੀ ਕਮੀ ਦੱਸ ਕਿਹੜੀ ਬਸ। ਨਹੀਂ, ਪੈਸੇ ਬਹੁਤ ਕਿਹੜਾ ਲੈਂਦਾ ਬਾਈ।
ਐ ਕੀ ਕਹਿ ਦੀ ਉੱਥੇ ਕਰਤੀ। ਚੁੱਪ ਕਰ, ਚੁੱਪ ਕਰ, ਜਿੱਥੇ ਕਹਿ ਕਰ
ਹਾਂ,
ਨਹੀਂ ਹੁੰਦੀ,
ਨਾ,
ਨਹੀਂ
ਨਹੀਂ ਹੁੰਦੀ, ਨਹੀਂ ਹੁੰਦੀ, ਨਹੀਂ ਰਾਜੂ, ਨਹੀਂ ਹੁੰਦੀ,
ਜਿੱਥੇ ਕਹਿ ਤੇ ਕਰਤੀ।
ਓਏ ਕਦਾ
ਨਹੀਂ ਹੁੰਦੀ, ਨਹੀਂ ਮਿਲਦਾ ਨਹੀਂ ਪਸ਼ੂ ਮੰਡੀ, ਸਾਰੀ ਮੰਡੀ ਧੱਕੇ ਧੱਕੇ ਖਾਦੇ ਆ, ਜਾਨਵਰ ਮਿਲਦੇ ਨਹੀਂ।
ਉਹ ਯਾਰ ਉਹਨਾਂ ਨੇ ਮੇਰੇ ਤੇ ਵਿਸ਼ਵਾਸ
ਉਹ ਕੋਈ ਨਹੀਂ ਬਕਵਾਸ ਵਾਲੀ ਗੱਲ ਨਹੀਂ, ਪੱਠ ਦੇ ਕਿਸੇ ਪਾਸੇ ਮਾੜੀ ਆ ਤਾਂ ਯਾਰ ਉਹ ਹੀ ਛੱਡ ਜੂ।
ਨਹੀਂ ਵਿਸ਼ਵਾਸ ਕੀਤਾ, ਪੱਠ 'ਚ ਕੋਈ ਕਮੀ ਨਹੀਂ। ਜੇ ਕੋਈ ਦੇਣਦਾਰ ਹੋਵੇ ਕੋਈ ਕਮੀ ਹੋਵੇ।
ਇੱਕ ਪੰਜਾ ਤੇਥੋਂ ਕਹਿ ਕੇ ਲੈਣਾ, ਕਹਿ ਕੇ ਲੈਣਾ ਜਿਹੜਾ ਗੱਲ ਤੇ ਨਾ ਕਰ ਲਈ।
ਹੈ ਹੈ, ਉਹ ਤਾਂ ਲੈ ਲਈ, ਕੋਈ ਨਹੀਂ, ਪੂਰਾ ਰੇਟ ਦਵਾ ਲਓ।
ਜਾ ਹੋ ਗਈ 13 ਦੀ, ਪਰ ਰੱਖਣੀ ਰੱਖ ਲੈ, ਨਹੀਂ ਤੇਰੀ ਮਰਜ਼ੀ ਹੈ।
ਚੱਲ ਦੇ ਦੇ।
ਲੈ ਫੜਾਓ ਅੜੀ 13 ਦੀ। ਖੁਸ਼ ਹੈ?
ਖੁਸ਼ ਆ, ਖੁਸ਼ ਆ।
ਲਓ ਜੀ, ਖੁਸ਼ ਹੋ ਤੁਸੀਂ ਤਾਂ ਲਿਓ, ਨਹੀਂ ਲਿਓ ਨਾ।
ਹਾਂ, ਕੋਈ ਧੱਕਾ ਕੋਈ ਨਹੀਂ ਬਾਈ ਕਿਸੇ ਨਾਲ।
ਅਰ ਨਾਲੇ ਬਾਬੇ ਨਾਲ ਕਹਿ ਕੇ ਮੈਂ ਦਲਾਲੀ ਕਰੀ ਐ, ਕੋਈ ਚੋਰੀ ਨਹੀਂ ਕਰੀ
ਉਹ ਤਾਂ ਹੱਕ ਵੀ ਬਣਦਾ ਬਈ।
ਵੀ ਮੈਂ ਭਾਈ ਇੰਨੇ ਪੈਸੇ ਲਊਂਗਾ, ਅੱਜ ਮੇਰਾ ਸੌਦਾ ਘੱਟ ਬਣੇ ਨੇ, ਮੈਨੂੰ ਗਾਹਕ ਨਹੀਂ ਮਿਲੇ।
ਆ ਲੈ ਸਾਈ ਵਾਲਾ ਫੜ।
ਉਹਨਾਂ ਦਾ ਸਾਈ ਵਾਲਾ ਤਾਂ। ਲਓ ਜੀ ਆ ਫੜ ਬਈ, ਪਹਿਲਾਂ ਮੇਰੇ ਨੂੰ ਫੜਾਈ ਪੈਸੇ ਲੈ ਕੇ।
ਬਾਈ ਇਹਨੂੰ ਪਰਾਂ ਕਰ ਵੀਰੇ ਮਾੜਾ ਜਿਹਾ, 2 ਮਿੰਟ ਬਚਾ ਲਓ ਸਾਡੀ ਬੱਕਰੀ ਦੀ।
ਇਹ ਵੀ ਬਣਾ ਦੇਣਾ।
ਬਾਈ ਇਹ ਸਵਾਈ ਫੜੀ, ਮੈਂ ਤੇ ਥਣ ਥਣ ਚੈੱਕ ਕਰ ਲਾਂ, ਪਿੱਛੋਂ 100 ਗੱਲਾਂ ਨਿਕਲਦੀਆਂ ਨੇ।
ਕਰੋ ਜੀ ਕਰੋ।
ਸਹੀ ਹੈ, ਸਹੀ ਹੈ ਬਾਈ।
ਹੋ ਗਿਆ ਰਾਜੂ ਦਾ।
ਹੋ ਗਿਆ 13,000 ਦਾ। ਇਹ ਤਾਂ ਮੈਂ ਆਪੇ ਗਿਣ ਲੂੰ, ਮੈਨੂੰ ਫੜਾ ਦੇ, ਲੈ ਕੇ ਨਹੀਂ ਭੱਜਦਾ। 3 4 5 6 7 8 9 10 11 12 ਤੇ 13 ਬਾਬੇ। ਆ ਲਓ ਸਰਦਾਰ ਜੀ, ਦੁਬਾਰਾ ਕਹਿਣਾ ਬਾਬੇ, ਜੇ ਵੱਧ ਹੋਏ ਦੇ ਦੀ, ਘੱਟ ਹੋਏ ਲੈ ਲਈ। ਲਿਖਾਈ ਖੁਸ਼ ਹੋ ਕੇ ਲਿਖਾਈ ਕਰਾ ਦੀ ਆਪਦੇ ਕੰਨੀ।
ਲਿਖਾਈ ਕਰਾ ਦਿੰਦੇ ਆ,
ਮੁੰਡੇ ਦੀ ਲਿਖਾਈ ਆਪੇ ਕਰਾਉਣਗੇ ਦੋਏ ਪਾਸਿਓਂ।
ਲਿਖਾਈ ਕਰਾ ਦਿੰਦੇ ਆ।
ਖੁਸ਼ ਹੋ ਤੇ ਬਾਬਾ ਇੱਕ ਪੰਜਾ ਮੈਨੂੰ ਦੇ ਦੇ।